ਸਤਿ ਸ਼੍ਰੀ ਅਕਾਲ ਜੀ, ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਹਾਰੀ ਹੋਈ ਬਾਜੀ ਜਿੱਤ ਗਿਆ ਪੰਜਾਬ ਕਿੰਗਜ਼ ਨੇ ਪਲਟਿਆ ਪੂਰਾ ਮੈਚ, ਇਸ ਕਾਰਨ ਬਣੇ ਜੀ ਟੀ ਦੇ ਹਾਰ ਦੀ ਵਜ੍ਹਾ। ਪੰਜਾਬ ਕਿੰਗਜ਼ ਨੇ ਗੁਜਰਾਤ ਹਾਈ ਟਾਈਟਨਸ ਨੂੰ ਗਿਆਰਾਂ ਰਨਾਂ ਨਾਲ ਹਰਾਇਆ। ਇਸ ਮੈਚ ਵਿੱਚ ਪੰਜਾਬ ਕਿੰਗਜ਼ ਦੇ ਨੇ ਪਹਿਲਾਂ ਬੱਲੇਬਾਜ਼ੀ ਕਰਦੇ ਹੋਏ ਦੋ ਸੌ ਤਰਤਾਲੀ ਰਨ ਬਣਾਏ ਰਨ ਬਣਾਏ। ਜਵਾਬ ਦੇ ਜਵਾਬ ਵਿੱਚ ਗੁਜਰਾਤ ਟਾਈਨਸ ਟਾਈਟ ਟਾਈਟਨਸ ਦੀ ਟੀਮ ਦੋ ਸੌ ਬੱਤੀ ਰਨ ਤੱਕ ਹੀ ਪਹੁੰਚ ਸਕੀ ਸੀ। ਇਹ ਪੰਜਾਬ ਦੀ ਜਿੱਤ ਵਿੱਚ ਕਪਤਾਨ ਸ਼੍ਰੇਯਸ ਆਈ ਅਈਅਰ ਨੇ ਸਤਾਨਵੇਂ ਰਨ ਦੀ ਤੂਫਾਨੀ ਪਾਰੀ ਖੇਡ ਕੇ ਚਮਕ ਚਮਕ ਵਿਖਾਈ। ਉਧਰ ਸ਼ਸ਼ਾਂਕ ਸਿੰਘ ਫਿਰ ਤੋਂ ਟੀਮ ਦੇ ਹੀਰੋ ਬਣੇ। ਇਸ ਮੈਚ ਵਿੱਚ ਵਿਜੇ ਕੁਮਾਰ ਵੈਸ਼ਾਕ ਵੀ ਪੰਜਾਬ ਕਿੰਗਜ਼ ਦੇ ਲਾਇਸੈਂਸੀ ਹੀਰੋ ਤੋਂ ਉੱਭਰੇ ਹਨ। ਪੰਜਾਬ ਕਿੰਗਜ਼ ਲਈ ਬੱਲੇਬਾਜ਼ੀ ਦੀ ਗੱਲ ਕਰੀਏ ਤਾਂ ਕਪਤਾਨ ਸ਼੍ਰੇਯਸ ਆਈ ਅਈਅਰ ਨੇ ਸ਼ਸ਼ਾਂਕ ਸਿੰਘ ਦੇ ਸਭ ਤੋਂ ਵੱਧ ਸੁਰਖੀਆਂ ਬਣੋਗੇ। ਇਸ ਇੱਕ ਪਾਸੇ ਅਈਅਰ ਨੇ ਬਿਆਲੀ ਗੇਂਦਾਂ ਤੇ ਨਾਬਾਦ ਸਤਾਨਵੇਂ ਰਨ ਦੀ ਧਮਾਕੇਦਾਰ ਪਾਰੀ ਖੇਡੀ, ਜਦਕਿ ਆਖਰੀ ਓਵਰਾਂ ਵਿੱਚ ਸ਼ਾਹਬਾਜ਼ ਸਿੰਘ ਨੇ ਕੇਵਲ ਸੋਲਾਂ ਗੇਂਦਾਂ ਤੇ ਚੁਤਾਲੀ ਰਨ ਜੜ ਗਏ। ਉਹਨਾਂ ਨੇ ਉਹਨਾਂ ਦੀ ਇਸ ਛੋਟੀ ਪਰ ਵਿਸਫੋਟਕ ਜਾਰੀ ਕਰਾ ਕਰਕੇ ਇਸ ਇੱਕ ਚੰਗਾ ਰਨਾਂ ਨਾਲ ਟੀਚਾ ਬਣ ਗਿਆ। ਪੰਜਾਬ ਵਿੱਚ ਵੱਡੇ ਸਕੋਰ ਦੀ ਬੁਨਿਆਦ ਪ੍ਰਿਆਂਸ਼ ਆਰੀਆ ਨੇ ਰੱਖੀ, ਜਿਸ ਨੇ ਓਲੰਪਿਕ ਬੱਲੇਬਾਜ਼ ਵੱਲੋਂ ਤੇਈ ਗੇਂਦਾਂ ਵਿੱਚ ਸੰਤਾਲੀ ਰਨ ਦੀ ਤਾਬੜਤੋੜ ਪਾਰੀ ਖੇਡੀ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।